ਉਹਨਾਂ ਕੋਲ ਜਿਹੜੇ ਟੌਪ ਦੇ ਬਰੀਡ ਆ ਉੱਥੇ ਰੱਖੇ ਉਹਨਾਂ ਨੇ, ਤੁਸੀਂ ਦੇਖ ਨਹੀਂ ਸਕਦੇ ਡੌਗ ਉਹ ਜਿਹੜੇ ਚੰਗੀਆਂ ਭਲੀਆਂ ਕੋਠੀਆਂ 'ਚ ਨਹੀਂ ਹੁੰਦੇ।
ਜਿਹੜੇ ਡੌਗ ਇਹਨਾਂ ਕੋਲ ਹੁੰਦੇ ਨੇ ਕਿੰਨੇ ਉਹ ਕਿੰਨੇ ਕਿੰਨੇ ਮੇਰੇ ਖਿਆਲ ਲੱਖਾਂ ਦੇ ਤੁਹਾਨੂੰ ਕਿੰਨੇ ਪੈਸੇ
ਸਾਰਾ ਬੜੇ ਸ਼ੌਂਕ ਨਾਲ ਸਾਰੇ ਜੀ। ਉਹ ਆਸਟ੍ਰੇਲੀਆ ਦੀਆਂ ਕੈਟਸ ਰੱਖੀਆਂ ਉਹਨਾਂ, ਬਹੁਤ ਬਹੁਤ ਵਧੀਆ ਰੱਖੀਆਂ ਵਾ। ਬੱਤਖਾਂ ਬੜੀਆਂ, ਹਾਂ ਹਾਂ, ਬੜੀਆਂ ਬੱਤਖਾਂ ਬੜੀਆਂ ਸੋਹਣੀਆਂ ਰੱਖੀਆਂ ਨੇ, ਮੁਰਗੇ ਬੜੇ ਸੋਹਣੇ ਲੜਾਕੂ ਕੁੱਕੜ ਰੱਖੇ ਉਹਨਾਂ ਨੇ।
ਇੰਪੋਰਟਡ ਕੈਟਸ। ਹੂੰ
ਉਹ ਤੁਹਾਨੂੰ ਦੇਖਣ ਨਹੀਂ ਲੱਗਦੇ ਉਦਾਂ ਦੇ।
ਇਹ ਕੁੱਕੜ ਦੀਆਂ ਲੜਾਈਆਂ ਕਰਾਉਂਦੇ ਨੇ ਫਿਰ ਉਹ।
ਕੁੱਕੜ ਤੇ ਇੰਨੇ ਕਿਹਾ ਮੇਰੇ ਹਿਸਾਬ ਨਾਲ ਚੰਗੇ ਭਲੇ ਪੋਲਟਰੀ ਫਾਰਮ 'ਚ ਨਹੀਂ ਇੰਨੇ ਹੁੰਦੇ। ਮਤਲਬ ਜੋ ਕੁਛ ਅੱਖਾਂ ਨਾਲ ਵੇਖਿਆ ਕੈਮਰੇ ਦੇ ਵਿੱਚ ਆ ਗਿਆ, ਉਹਨੂੰ ਆਪਾਂ ਐਡੀਟਿੰਗ ਤੇ ਕਰਕੇ ਵਿਖਾ ਨਹੀਂ ਸਕਦੇ।
ਹੂੰ ਹੂੰ
ਹੁਣ ਉਹ ਚੀਜ਼ ਇੱਕ ਚੈਨਲ ਤੇ ਚੱਲੀ ਹੋਵੇ ਤਾਂ ਜਿਹੜੀ ਮੀਡੀਆ ਦੇ ਵਿੱਚ ਚੈਨਲ ਤੇ ਚੱਲੀ ਹੋਵੇ, ਉਹ ਬੰਦੇ ਬੋਲ ਕੇ ਦੱਸਣ ਦੇ ਹੁਣ ਵੀ ਸਾਨੂੰ ਇੱਕ ਮੌਕਾ ਦੇ ਦਿਓ, ਅਸੀਂ ਗਾਂਹ ਤੋਂ ਨਹੀਂ ਮੰਗਾਂਗੇ, ਫਿਰ ਇੱਥੋਂ ਕਲੀਅਰ ਹੋ ਜਾਂਦਾ।
ਹੂੰ ਤੁਹਾਨੂੰ ਤੁਹਾਨੂੰ ਕੋਈ ਧਮਕੀ ਧਮਕੀ ਤਾਂ ਨਹੀਂ ਆਈ? ਇਹ ਚੌੜੇ ਤਾਂ ਹੋਏ ਪਏ ਆ ਕਿਉਂਕਿ ਇਹ ਸਿੱਧਾ ਲੜਨ ਨੂੰ ਪੈਂਦੇ ਆ ਤਾਂ ਖਾਣ ਨੂੰ ਪੈਂਦੇ ਸਿੱਧੇ ਹੀ।
ਦੇਖੋ ਧਮਕੀ ਜਦੋਂ ਕੱਲਾ ਬੰਦਾ ਕੋਈ ਜਾਵੇ ਨਾ ਇਹਨਾਂ ਕੋਲ, ਮੇਰੀ ਬੇਨਤੀ ਆ ਤੁਹਾਡੇ ਚੈਨਲ, ਬਿਲਕੁਲ ਕੱਲਾ ਦੋ ਚਾਰ ਬੰਦੇ ਕਦੀ ਰਿਸਕ ਨਾ ਲੈਣ।
ਨਾ ਜਾਵੇ।
ਇਹ ਨਸ਼ੇ ਦੇ ਲੋਰ 'ਚ ਤੁਹਾਡਾ ਨੁਕਸਾਨ ਕਰ ਦੇਣਾ।
ਹੂੰ ਹੂੰ
ਇੱਥੋਂ ਬਲੇਡ ਕੱਢਦੇ ਆ, ਇੱਥੋਂ ਫੋਨ ਕੱਢਦੇ ਆ, ਇਹਨਾਂ ਕੋਲ ਕੋਈ ਹਥਿਆਰ ਵੀ ਹੋ ਸਕਦਾ, ਕੁਝ ਵੀ ਸੱਟ ਪੇਟ ਲਾ ਸਕਦੇ ਕਿਸੇ ਦੇ, ਕਿਸੇ ਦਾ ਨੁਕਸਾਨ ਦੋ ਚਾਰ ਜਣਿਆਂ ਦੇ ਕਰਕੇ ਭੱਜਣਗੇ ਤੇ ਤੁਸੀਂ ਕਿੱਥੋਂ ਲੱਭ ਲੋਗੇ?
ਹੂੰ ਹੂੰ
ਇਹਨਾਂ ਕੋਲ ਜਦੋਂ ਜਾਣਾ ਪ੍ਰਸ਼ਾਸਨ ਨੂੰ ਲੈ ਕੇ ਨਾਲ ਜਾਣਾ, ਨਾਲ ਆਪਣੀ ਟੀਮ ਲੈ ਕੇ ਜਾਓ, ਪ੍ਰਸ਼ਾਸਨ ਨੂੰ ਲੈ ਕੇ ਜਾਓ, ਇਤਲਾਹ ਕਰਕੇ ਜਾਓ, ਇਕੱਲੇ ਕਦੀ ਨਾ ਜਾਓ ਇਹਨਾਂ ਦੇ ਕੋਲ। ਉਹ ਗਾੜੀ ਕਿਸੇ ਵੇਲੇ ਮੈਂ ਬੋਲਣ ਡਿਆ ਹੁੰਦਾ, ਮੇਰੇ ਨਾਲ ਤੀਹ ਪੈਂਤੀ ਜਣੇ ਹੁੰਦੇ ਆ, ਮੈਂ ਇਕੱਲਾ ਕਦੀ ਨਹੀਂ ਗਿਆ ਇਹਨਾਂ ਦੇ ਵਿੱਚ,
ਹੂੰ
ਕਿਉਂਕਿ ਉਹ ਬੰਦੇ ਜਿਹੜੇ ਟੀਮ ਸਾਡੀ ਨਾਲ ਹੁੰਦੀ ਆ, ਪ੍ਰਸ਼ਾਸਨ ਨਾਲ ਹੁੰਦਾ। ਸੋ ਕਿਤੇ ਜਦੋਂ ਇਹਨਾਂ ਨੂੰ ਜਾਈਦਾ ਇਕੱਲੇ ਹੱਥ ਬਿਲਕੁਲ ਨਾ ਪਾਇਓ, ਇਹ ਬੰਦੇ ਖਤਰਨਾਕ ਬਹੁਤ ਆ। ਜੇ ਨਿਆਣੇ ਚੁੱਕ ਕੇ ਲਿਆ ਸਕਦੇ ਤੁਹਾਡਾ ਨੁਕਸਾਨ ਕਰਨ ਲੱਗਿਆ ਕਿੰਨਾ ਕੁ ਟਾਈਮ ਲਾਉਣਗੇ?
ਹੂੰ
ਜਿਹੜੇ ਲੋਕਾਂ ਦੇ ਬੱਚੇ ਚੁੱਕ ਸਕਦੇ ਆ ਤੇ ਕੀ ਉਹ ਤੁਹਾਡਾ ਨੁਕਸਾਨ ਨਹੀਂ ਕਰ ਸਕਦੇ?
ਹੂੰ
ਸੋ ਕਿਤੇ ਨਾ ਕਿਤੇ ਥੋੜਾ ਜਿਹਾ ਆਪਣਾ ਜਦੋਂ ਜਾਣਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਜਾਓ, ਇਦਾਂ ਕਦੀ ਨਾ ਕੋਈ ਗਲਤੀ ਕਰੇ। ਇਹ ਬੇਵਕੂਫੀ ਕਹਿ ਸਕਦਾ ਮੈਂ, ਇੱਕ ਰਿਸਕ ਨਾ ਕੋਈ ਵੀ ਲਵੇ ਇਦਾਂ ਦਾ। ਪ੍ਰਸ਼ਾਸਨ ਨੇ ਜਦੋਂ ਸਰਕਾਰ ਨੇ ਕਹਿ ਦਿੱਤਾ ਵੀ ਅਸੀਂ ਤੁਹਾਡੇ ਨਾਲ ਆ, ਕਾਨੂੰਨ ਬਣ ਗਿਆ, ਫਿਰ ਸਰਕਾਰ ਨੂੰ ਲੈ ਕੇ ਜਾਓ, ਪ੍ਰਸ਼ਾਸਨ ਨੂੰ ਲੈ ਕੇ ਜਾਓ ਜਿੱਥੇ ਲੋੜ ਆ।
ਹੂੰ
ਇਹ ਬਹੁਤ ਜ਼ਰੂਰੀ ਆ, ਪ੍ਰਸ਼ਾਸਨ ਤੋਂ ਬਿਨਾਂ ਕੋਈ ਵੀ ਬੰਦਾ ਨਾ ਜਾਵੇ।
ਤੁਹਾਡੇ ਤੇ ਕਿਸੇ ਟੀਮ ਮੈਂਬਰ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ?
ਇਹ ਤੇ ਉਦੋਂ ਲੜਨ ਪਏ ਇੱਕ ਦੋ ਜਣਿਆਂ ਨੂੰ ਤਕੜੇ ਸੀ, ਫਿਰ ਉਹਨਾਂ ਨੇ ਮਤਲਬ ਦੂਜੀ ਤਰ੍ਹਾਂ ਫੜ ਫੜ ਕੇ ਸੁੱਟੇ ਵਿੱਚ ਗੱਡੀ ਦੇ। ਇਹ ਤੇ ਮਤਲਬ ਆਉਂਦੇ ਨਹੀਂ ਕਾਬੂ।
ਹੂੰ ਹਾਂ ਅੰਮ੍ਰਿਤਸਰ ਦੀ ਇੱਕ ਵੀਡੀਓ ਬੜੀ ਵਾਇਰਲ ਵੀ ਹੋ ਰਹੀ ਸੀ, ਉਹ ਮੇਰੇ ਖਿਆਲ ਰੈਸਕਿਊ ਤੁਸੀਂ ਕੀਤੇ ਸੀਗੇ।
ਉਹ ਫਿਰ ਉਹ ਵੇਖਿਆ ਸਾਰਿਆਂ ਨੇ ਕਿੱਦਾਂ ਲਿਆਂਦੇ ਫੜ ਫੜ ਕੇ। ਜੀ।
ਉਹ ਬੱਸ ਦੇ ਵਿੱਚ ਦੋ ਬੱਚੇ ਜਿਹੇ ਹੀ ਸੀ, ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀ।
ਸਾਰਿਆਂ ਕੀਤਾ ਸੀ ਉਦੋਂ, ਔਰਤਾਂ ਨੇ ਵੀ ਕੀਤਾ ਸੀ।
ਔਰਤਾਂ ਨੇ ਵੀ ਕੀਤਾ।
ਔਰਤਾਂ ਨੇ, ਮੈਂ ਤੁਹਾਨੂੰ ਦੱਸਣ ਡਿਆ ਜੀ, ਉਹ ਵੇਖੋ ਕਿੱਡੇ ਕਿੱਡੇ ਤਗੜੇ ਸੀ ਮੁੰਡੇ ਸਾਰੇ ਜਿੰਨਾ ਫੜਿਆ ਵਾ, ਬੜੇ ਜ਼ੋਰ ਨਾਲ ਫੜ, ਪ੍ਰਸ਼ਾਸਨ ਨੇ ਥੋੜੀ ਫੜਿਆ ਉਹਨਾਂ ਨੂੰ। ਪ੍ਰਸ਼ਾਸਨ ਦੇ ਕਿੱਥੋਂ ਕਾਬੂ ਆਉਣੇ? ਪ੍ਰਸ਼ਾਸਨ ਤੇ ਮਤਲਬ ਅੱਧੇ ਕਿਲੋਮੀਟਰ ਤੇ ਸੀ, ਉਹ ਵੇਖ ਕੇ ਉਹਨਾਂ ਇਸ਼ਾਰਾ ਮਾਰਤਾ ਤੇ ਮੁੰਡੇ ਸਾਡੇ ਪਹਿਲਾਂ ਫੀਲਡਿੰਗ ਲਾਈ ਸੀ, ਭੱਜ ਕੇ ਉਹਨਾਂ ਫੜ ਕੇ ਵਾੜੇ ਧੱਕੇ ਨਾਲ ਅੰਦਰ ਫੜ ਕੇ ਅਸੀਂ ਪ੍ਰਸ਼ਾਸਨ ਦੇ ਹਵਾਲੇ ਕੀਤਾ।
ਹੂੰ
ਤੁਹਾਡੇ ਮੀਡੀਆ ਦੇ ਸਹਿਯੋਗ ਨਾਲ ਲੋਕਾਂ ਤੱਕ ਆਵਾਜ਼ ਪਹੁੰਚੀ ਔਰ ਪ੍ਰਸ਼ਾਸਨ ਹਰਕਤ 'ਚ ਆ ਗਿਆ। ਜੇ ਪ੍ਰਸ਼ਾਸਨ ਨੇ ਫੜੇ ਤੇ ਫਿਰ ਮੋਹਾਲੀ 'ਚ ਕੀ ਹੋਇਆ? ਮੋਹਾਲੀ ਦੇ ਵਿੱਚ ਸੜਕ 'ਚ ਉਹ ਵੇਖੋ ਕਿੱਦਾਂ ਪ੍ਰਸ਼ਾਸਨ ਵਾੜ ਲਿਆ ਗੱਡੀ 'ਚ ਉਹਨਾਂ ਨੂੰ।
ਹੂੰ ਉਹ ਤਾਂ ਬਹਿ ਗਏ ਉੱਥੇ ਹੀ।
ਜਿੰਨਾ ਚਿਰ ਤੱਕ ਆਮ ਲੋਕ ਨਹੀਂ ਭਾਜੀ ਨਾਲ ਹੋਣਗੇ, ਤੁਸੀਂ ਨਹੀਂ ਵਾੜ ਸਕਦੇ। ਇਹਨਾਂ ਨੂੰ ਡਰ ਲੱਗਦਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਫੜਨ ਲੱਗਿਆ ਡਰਦੇ ਆ ਉਹਨਾਂ ਨੂੰ।
ਉਹ ਤਗੜੇ ਬਹੁਤ ਨੇ, ਬਿੱਲੇ ਖਾਂਦੇ ਨੇ, ਖਰਗੋਸ਼ ਖਾਂਦੇ, ਉਹ ਕਈ ਕੁਛ ਖਾਂਦੇ ਆ, ਉਹ ਉਹ ਤਗੜੇ ਨੇ ਇਹਨਾਂ ਨੂੰ।
ਹੂੰ
ਉਹਨਾਂ ਨੂੰ ਜਿੰਨਾ ਚਿਰ ਪਬਲਿਕ ਨਹੀਂ ਤੁਹਾਡੇ ਨਾਲ ਖਲੋਂਦੀ, ਓਨਾ ਚਿਰ ਕਿੱਥੋਂ ਫੜ ਲੋਗੇ? ਜਿਹਨੇ ਦੋ ਢਾਈ ਘੰਟੇ ਮਤਲਬ ਕਿਲੋ ਖਾ ਕੇ ਮੁਰਗਾ ਸੌਣਾ ਰੋਜ਼, ਉਹ ਕਿੱਥੋਂ ਤੁਸੀਂ ਲੜ ਲੋਗੇ ਆਮ ਬੰਦਾ ਉਹਦੇ ਨਾਲ?
ਹੂੰ
ਫਿਰ ਉਹ ਇੰਨੇ ਇੰਨੇ ਉਹਨਾਂ ਦੇ ਗੰਦੇ ਕੱਪੜੇ, ਗੰਦੇ ਹੱਥ ਨਹੀਂ ਲਾਉਂਦੇ ਹੱਥ, ਮੈਨੂੰ ਪਤਾ, ਮੈਂ ਵੇਖਿਆ ਉਦਣ ਕਹਿਣ ਦੀਆਂ ਗੱਲਾਂ ਮੈਂ ਆਪ ਵੇਖਿਆ।
ਅਗਲੇ ਅਗਲੇ ਕਹਿੰਦੇ, ਅਫਸਰ ਕਹਿੰਦੇ ਅਫਸਰ ਕਹਿੰਦੇ ਅਸੀਂ ਕਿਉਂ ਆਪਣੇ ਹੱਥ ਗੰਦੇ ਕਰੀਏ।
ਉਹ ਫਿਰ ਬਾਈਟਾਂ ਬਣਾ ਨਾ ਦੇਣ ਜੇ ਹੱਥ ਨਹੀਂ ਗੰਦੇ ਕਰਨੇ ਤੇ। ਉਹ ਤੇ ਫਿਰ ਅਸੀਂ ਵਾੜੇ ਜਦੋਂ ਵਿੱਚ ਅਸੀਂ ਵੇਖੇ ਹਾਲਾਤ ਉਹਨਾਂ ਦੇ।
ਹੂੰ
ਹੁਣ ਤੁਸੀਂ ਵੇਖਿਓ ਵੀ ਉਹ ਕਿੰਨਾ ਪ੍ਰਸ਼ਾਸਨ ਨੇ ਉਹਨਾਂ ਨੂੰ ਨਵਾ ਧਵਾ ਕੇ ਉਹਨਾਂ ਦੀਆਂ ਸ਼ਕਲਾਂ ਬਦਲੀਆਂ ਵਾ, ਉੱਥੇ ਉਹਨਾਂ ਨੂੰ ਨਵੀਂ ਜ਼ਿੰਦਗੀ ਮਿਲੀ।
ਹੂੰ
ਮੈਨੂੰ ਲੱਗਦਾ ਕਿ ਜਦੋਂ ਪ੍ਰਸ਼ਾਸਨ ਨੇ ਰੈਸਕਿਊ ਕਰਕੇ ਅਸੀਂ ਫੜਾਏ ਆ, ਨਵੀਂ ਜ਼ਿੰਦਗੀ ਉਹ ਸੀ ਉਹਨਾਂ ਬੱਚਿਆਂ ਦੀ। ਉੱਥੇ ਖਾਣ ਪੀਣ ਦੀ ਕੋਈ ਕਮੀ ਨਹੀਂ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਸਾਫ਼ ਸੁਥਰਾ ਰਹਿਣਾ ਸਹਿਣਾ, ਖਾਣਾ ਪੀਣਾ, ਉਹ ਜ਼ਿੰਦਗੀ ਅਸਲ ਆ।
ਹੂੰ
ਆਹ ਜ਼ਿੰਦਗੀ ਨਹੀਂ ਸੜਕਾਂ ਤੇ ਭੀਖ ਮੰਗਣੀ, ਤਪਦੀਆਂ ਸੜਕਾਂ ਤੇ ਤੁਰੇ ਫਿਰਨਾ, ਇਹ ਬਿਲਕੁਲ ਗੈਰ ਕਾਨੂੰਨੀ ਔਰ ਗਲਤ ਆ।
ਇੱਕ ਅਸੀਂ ਜਦੋਂ ਮੈਂ ਪਿੱਛੇ ਖਬਰ ਕੀਤੀ ਹੈ ਨਾ, ਤੇ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਜਿਹੜੇ ਆ ਇੰਨੇ ਡਿਟੈਂਸ਼ਨ ਸੈਂਟਰ ਬਣੇ ਆ, ਸਭ ਕੁਝ ਬਣਿਆ, ਉੱਥੇ ਜਾਓ।
ਨਹੀਂ ਜਾਣਾ ਉਹਨਾਂ ਭਾਜੀ।
ਹੂੰ
ਜਿਹਨੇ ਦਿਹਾੜੀ ਪੰਜ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਪਾਉਣੀ, ਉਹ ਕਿਉਂ ਜਾਊ?
ਅਗਲੇ ਉਹ ਸਿੱਧਾ ਕਹਿੰਦੇ ਵਹਾਂ ਪਰ ਆਪਨੇ ਹਾਲਾਤ ਦੇਖੇ ਆ, ਜਦ ਕਿ ਸਹੀ ਬਣੇ ਹੋਏ ਆ, ਉੱਥੇ ਬੈੱਡ ਬੁੱਡ ਲੱਗੇ ਹੋਏ ਆ, ਉੱਥੇ ਨਹੀਂ ਜਾਣਾ।
ਭਾਜੀ ਸਾਰੇ ਹਾਲਾਤ ਵਧੀਆ, ਵੇਖੋ ਪ੍ਰੋਜੈਕਟ ਬਣਿਆ, ਜੇ ਬੱਚਾ ਕੋਈ ਪੜ੍ਹਨਾ ਚਾਹੁੰਦਾ ਨਾ, ਚਾਰ ਹਜ਼ਾਰ ਰੁਪਈਆ ਸਰਕਾਰ ਉਹਨੂੰ ਦਿੰਦੀ ਮਹੀਨੇ ਦਾ।
ਹੂੰ ਹੂੰ
ਤੁਸੀਂ ਕਿੰਨੀਆਂ ਸਰਕਾਰ ਦੀਆਂ ਸੈਂਟਰ ਦੀਆਂ ਸਕੀਮਾਂ, ਪੰਜਾਬ ਦੀਆਂ ਸਕੀਮਾਂ ਤੁਸੀਂ ਲੈ ਲਓ ਯਾਰ, ਤੁਸੀਂ ਕਰੋ ਕੰਮ। ਜਦੋਂ ਕਰਨਾ ਹੀ ਨਹੀਂ, ਜਿਹੜੇ ਬੰਦੇ ਨੇ ਉਹ ਮਹੀਨੇ ਦੇ ਬਜਾਏ ਦਿਹਾੜੀ ਪਾ ਲੈਣੀ ਇੱਕ ਦਿਨ 'ਚ, ਉਹ ਬੰਦਾ ਫਿਰ ਕਿਉਂ ਕਰੂਗਾ ਕੰਮ?
ਹੂੰ
ਔਰ ਜਦੋਂ ਇਹ ਨਹੀਂ ਆਉਂਦੇ, ਇਹਨਾਂ ਨੂੰ ਕੁੱਟ ਕੇ ਨਿਆਣਿਆਂ ਨੂੰ ਘੱਲਦੇ ਆ, ਇਹ ਭੀਖ ਮੰਗਵਾਈ ਜਾਂਦੀ ਬੱਚਿਆਂ ਕੋਲ ਕੁੱਟ ਕੇ, ਬਿਲਕੁਲ ਬੱਚਿਆਂ ਨੂੰ ਟੌਰਚਰ ਕਰਕੇ ਉਹਨਾਂ ਕੋਲ ਕੰਮ ਹੁੰਦੇ ਆ।
ਬੱਚਿਆਂ ਨੂੰ ਕੁੱਟਿਆ ਜਾਂਦਾ।
ਕਿਹੜੇ ਬੱਚੇ ਦਾ ਜੀ ਕਰਦਾ? ਲੋਕੀ ਗਾਲਾਂ ਕੱਢਦੇ ਆ, ਤਪਦੀ ਸੜਕ ਤੇ ਕਿੱਦਾਂ ਉਹ ਤੁਰੇ ਫਿਰਦੇ ਵਿਚਾਰੇ।
ਹੂੰ
ਉਹਨਾਂ ਨੂੰ ਮਤਲਬ ਜਿਹੜੇ ਹਿਸਾਬ ਨਾਲ ਉਹਨਾਂ ਦੀ ਜ਼ਿੰਦਗੀ ਆ ਨਾ, ਇਹ ਜ਼ਿੰਦਗੀ ਖਰਾਬ ਕੀਤੀ ਜਾ ਰਹੀ ਆ। ਔਰ ਮਗਰੋਂ ਜਿਹੜੇ ਇਹ ਚਲਾਉਂਦੇ ਨੈਕਸਸ, ਜਿਹੜੇ ਲੋਕ ਉਹ ਗਰੁੱਪ ਲੈ ਕੇ ਜਾਂਦੇ, ਟੋਲਾ ਲੈ ਕੇ ਆਉਂਦੇ, ਉਹਨਾਂ ਨੂੰ ਕੁੱਟਦੇ ਮਾਰਦੇ ਆ ਔਰ ਧੱਕੇ ਨਾਲ ਉਹਨਾਂ ਕੋਲ ਕੰਮ ਕਰਾਉਂਦੇ। ਪੜ੍ਹਨ ਲਿਖਣ ਦੀ ਉਮਰ ਆ ਬੱਚਿਆਂ ਦੀ, ਨਾ ਕਿ ਇਹ ਕੰਮ ਕਰਨ ਦੀ।
ਅਸੀਂ ਕਈ ਵਾਰੀ ਦੇਖਦੇ ਹਾਂ ਕਿਸੇ ਦੀ ਲੱਤ ਟੁੱਟੀ ਹੋਈ ਹੈ, ਕਿਸੇ ਦੀ ਲੱਤ ਕੱਟੀ ਹੋਈ ਹੈ, ਤੋੜੀ ਜਾਂਦੀ, ਕੱਟੀ ਜਾਂਦੀ,
ਤੋੜੀ ਜਾਂਦੀ ਆ, ਤੋੜੀ ਜਾਂਦੀ, ਬਿਲਕੁਲ ਤੋੜੀ ਜਾਂਦੀ। ਕਿੰਨੇ ਕਿਰਤ ਕਮਾਈ ਕਰਦੇ ਲੋਕ, ਹੈਂਡੀਕੈਪਟ ਬਹੁਤ ਸਾਰੇ ਲੋਕ ਨੇ, ਸਰਕਾਰ ਦੀਆਂ ਸਕੀਮਾਂ ਵੀ ਲਈਆਂ, ਨੌਕਰੀ ਕਰਨ ਦੇ, ਕਿਰਤ ਕਮਾਈ ਕਰਦੇ ਆਪਣੀ, ਉਹ ਭੀਖ ਨਹੀਂ ਮੰਗਦੇ।
ਬਹੁਤ ਬਹੁਤ ਨੇ। ਹੂੰ ਹਾਂ
ਪਰ ਇਹ ਲੋਕ ਜਿਹੜੇ ਭੀਖ ਮੰਗਦੇ, ਤੁਸੀਂ ਦੇਖ ਲਓ, ਇਹਨਾਂ ਨੇ ਜ਼ਖਮ ਛਿੱਲੇ ਹੁੰਦੇ ਆਪਣੇ ਆਪੇ ਹੀ,
ਹੂੰ
ਕਿਸ ਹਿਸਾਬ ਦੇ ਨਾਲ ਬਾਹਾਂ ਗਲ 'ਚ ਪਈਆਂ ਹੁੰਦੀਆਂ। ਕਿੰਨੀਆਂ ਵੀਡੀਓ ਆਉਂਦੀਆਂ, ਕਿੰਨੀਆਂ ਉਦਾਹਰਨਾਂ ਦੇਣਾ। ਇਹ ਭਾਈ ਦੇ ਵੇਖੇ ਕਈ ਵਾਰੀ ਪੌੜੀਆਂ ਛੱਡ ਗਏ, ਮੈਂ ਵੇਖਿਆ ਉਦਣ, ਉਹ ਐਡਾ ਐਂਗਲ ਇਹਨੇ ਭਾਜੀ ਫਿਲਮਾਂ ਦੇ ਵਿੱਚ ਜਿੱਦਾਂ ਹੀਰੋ ਮਾਰਦੇ ਛਾਲ ਉਦਾਂ ਮਾਰੀ ਉਹਨੇ, ਤੇ ਮੈਂ ਖੁਦ ਭੱਜਾਂ ਉਹਦੇ ਮਗਰ, ਮੈਨੂੰ ਪਤਾ ਵੀ ਉਹਦੀ ਸਪੀਡ ਜਿਹੜੀ ਕਿੰਨੀ ਸੀ।
ਹੂੰ ਹੂੰ ਹੂੰ
ਉੱਥੇ ਆਲੇ ਦੁਆਲੇ ਟ੍ਰੈਫਿਕ ਸਾਰੀ ਜਾਮ ਹੋ ਗਈ ਸੀ, ਕਿੱਦਾਂ ਅਸੀਂ ਫੜਿਆ, ਕਿੱਦਾਂ ਭੱਜ ਭੱਜ ਗਏ। ਜੇ ਸਾਨੂੰ ਪੈਂਤੀ ਚਾਲੀ ਜਣਿਆਂ ਨੂੰ, ਮਤਲਬ ਇਹਨਾਂ ਨੇ ਏਡੇ ਏਡੇ ਬੰਦੇ ਸਾਰੇ ਤਕੜੇ ਸੀਗੇ, ਉਹਨਾਂ ਨੂੰ ਧੋਖਾ ਦਿੱਤਾ।
ਹੂੰ
ਪੈਂਤੀ ਚਾਲੀ ਜਣੇ ਪ੍ਰਸ਼ਾਸਨ ਦੇ ਸੀਗੇ, ਮਤਲਬ ਅੱਸੀ ਬੰਦੇ ਹੋਣ ਤੇ ਉਹਨਾਂ ਬੰਦਿਆਂ ਤੋਂ ਵੀ ਇਹ ਛੁੱਟ ਕੇ ਭੱਜਣੇ ਦਾ ਮਤਲਬ ਵੀ ਬੰਦੇ ਟ੍ਰੇਨਡ ਕੀਤੇ ਪੂਰੇ।
ਹੂੰ।
ਇਸ ਕਰਕੇ ਬੜੇ ਮਾਰਸ਼ਲ ਨੇ, ਇਹਨਾਂ ਨੂੰ ਬੜੇ ਤਰੀਕੇ ਦੇ ਨਾਲ ਹੱਥ ਪਾਇਆ ਜਾਂਦਾ ਜਦੋਂ ਵੀ
ਇਹਨਾਂ ਦੇ ਪਿੱਛੇ ਹੈ ਕੌਣ, ਪਤਾ ਲੱਗਿਆ ਇਹ ਤਾਂ?
ਇਹ ਭਾਜੀ ਗਰੋਹ ਚੱਲਦੇ ਸਾਰੇ। ਹੁਣ ਤੁਸੀਂ ਦੇਖੋ, ਮੈਨੂੰ ਤੁਸੀਂ ਪੁੱਛਣ ਡਿਆ, ਮੈਂ ਥੋੜੀ ਚਲਾਉਣ ਡਿਆ ਸਿਸਟਮ, ਮੈਂ ਤੇ ਮਗਲੇ ਇਹਨਾਂ ਦੇ ਮਗਰ ਜਾਣ ਡਿਆ, ਇਹ ਪਤਾ ਲੱਗ ਜਾਣਾ ਸਾਰਾ।
ਪਤਾ ਤਾਂ ਤੁਹਾਨੂੰ ਲੱਗ ਗਿਆ ਹੈ, ਤੁਸੀਂ ਇਹ ਗੱਲ ਤੁਸੀਂ ਦੱਸਣਾ ਨਹੀਂ ਚਾਹੁੰਦੇ।
ਵੇਖੋ ਦੇਖੋ ਮੈਂ ਇਹ ਚੀਜ਼ ਜਿਹੜੀ ਪ੍ਰਸ਼ਾਸਨ ਸਰਕਾਰ ਕਰ ਰਹੀ ਹੈ ਨਾ, ਮੇਰੀ ਕੋਸ਼ਿਸ਼ ਹੁੰਦੀ ਕਿ ਕਦੀ ਸਰਕਾਰ ਦੇ ਕੰਮ 'ਚ ਵਿਘਨ ਨਾ ਪਾਇਆ ਜਾਵੇ।
ਹੂੰ ਹੂੰ
ਅਸੀਂ ਆਪਣੀ ਸਰਕਾਰ ਦਾ, ਆਪਣੇ ਲੋਕਾਂ ਦਾ ਸਹਿਯੋਗ ਕਰਨਾ, ਆਪਣੇ ਸਟੇਟ ਦੀ ਜਿਹੜੀ ਗੱਲ ਹੈ ਕੋਈ ਵੀ।
ਹੂੰ
ਹੁਣ ਜੇ ਅੱਜ ਅਸੀਂ ਸਾਰੀਆਂ ਗੱਲਾਂ ਕੈਮਰੇ ਤੇ ਕਰ ਦਈਏ ਤੇ ਲੋਕ ਜਿਹੜੇ ਨਾ ਇੱਥੋਂ ਆਊਟ ਹੋ ਜਾਣੇ ਆ।
ਅਵੇਅਰ ਹੋ ਜਾਣਗੇ।
ਅੱਜ ਤੁਸੀਂ ਸਭ ਤੋਂ ਵੱਡੀ ਗੱਲ ਤੇ ਇੱਥੋਂ ਕਲੀਅਰ ਹੋਏ ਦੀ ਵੀ ਜੇ ਇਹ ਲੋਕ ਸਹੀ ਨੇ, ਅੱਜ ਇਹ ਕਿੱਥੇ ਨੇ? ਕਿਉਂ ਗਲੀਆਂ ਸੁੰਨੀਆਂ ਹੋ ਗਈਆਂ, ਲਾਈਟਾਂ ਸੁੰਨੀਆਂ ਹੋ ਗਈਆਂ, ਰੈਸਟੋਰੈਂਟ ਹੋਟਲ ਡੀਕ ਰਹੇ ਇਹਨਾਂ ਨੂੰ? ਤੇ ਜਿਨ੍ਹਾਂ ਨੂੰ ਆਦਤ ਪਈ ਸੀ ਰੋਜ਼ ਦੇ ਦਸ ਰੁਪਏ ਦੇਣ ਦੀ, ਤੇ ਉਹ ਤੇ ਮਤਲਬ ਵਿਚਾਰੇ ਵਹਿੰਦੇ ਆਲੇ ਦੁਆਲੇ ਤੇ ਉਹਨਾਂ ਨੂੰ ਘਬਰਾਹਟ ਪੈਂਦੀ ਆ ਵੀ ਯਾਰ ਅੱਜ ਆਇਆ ਨਹੀਂ ਕੋਈ, ਸ਼ੀਸ਼ਾ ਨਹੀਂ ਖੜਕਾਇਆ, ਭੁਲੇਖਾ ਪੈਂਦਾ ਕਿਸੇ ਵੇਲੇ। ਮੈਨੂੰ ਪਿਆ ਦੋ ਤਿੰਨ ਵਾਰੀ ਭੁਲੇਖਾ, ਮੈਂ ਵੀ ਲਾਈਟਾਂ ਉਹ ਅੰਮ੍ਰਿਤਸਰ ਦੀਆਂ ਮੈਂ ਕਿਹਾ ਸੁੰਨੀਆਂ ਪੈ ਗਈਆਂ।
ਸੁਣਿਆ ਹੋਵੇਗੀ।
ਹੁਣ ਕਈ ਲੋਕ ਨਾ ਸਟੋਰੀਆਂ ਪਾਉਂਦੇ ਬਣਾ ਬਣਾ ਕੇ, ਉਹ ਮਤਲਬ ਮੇਰੀ ਰੀਲ ਕੱਢ ਲੈਂਦੇ, ਉਹ ਲਾ ਕੇ ਫੋਟੋ ਤੇ ਉਹ ਕਹਿੰਦੇ ਸੁੰਨੀਆਂ ਪੈ ਗਈਆਂ ਗਲੀਆਂ ਵਿੱਚ ਮਿਰਜ਼ਾ ਯਾਰ ਫਿਰੇ, ਤੇ ਉਹ ਪਾ ਪਾ ਕੇ ਗਾਣੇ ਲਾ ਲਾ ਮੈਨੂੰ ਪਾਈ ਜਾਂਦੇ ਕਈ, ਤੇ ਮੈਨੂੰ ਕਹਿੰਦੇ ਭਾਜੀ ਤੁਸੀਂ ਇਕੱਲੇ ਤੁਰੇ ਫਿਰਦੇ ਵੇਖ ਲਓ, ਲੱਭਣ ਨਹੀਂ ਡਏ। ਉਹ ਸਰਕਾਰ ਨੇ ਐਕਸ਼ਨ ਇੰਨਾ ਵਧੀਆ ਕੀਤਾ, ਮੈਂ ਜਿੰਨਾ ਧੰਨਵਾਦ ਕਰ ਲਾਣਾ, ਮੈਂ ਤੇ ਕੀ ਸਾਰੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕੀਤਾ।
ਹੂੰ
ਮੈਨੂੰ ਨਹੀਂ ਪਤਾ ਕੋਈ ਸਾਢੇ ਤਿੰਨ ਸਾਲ 'ਚ ਕੰਮ ਕੀਤਾ ਕਿ ਨਹੀਂ ਕੀਤਾ, ਪਰ ਆਹ ਜਿਹੜਾ ਕੰਮ ਕੀਤਾ ਨਾ, ਪਰ ਇਹਦੇ ਵਿੱਚ ਲੋਕਾਂ ਨੇ ਇੱਕ ਗੱਲ ਕਹਿਤੀ ਵੀ ਸਾਨੂੰ ਜੋ ਸਕੂਨ ਕਹਿੰਦੇ ਮਿਲਿਆ, ਜੋ ਸਾਨੂੰ ਚੰਗਾ ਲੱਗਿਆ, ਕਿਤੇ ਨਹੀਂ ਹੋਇਆ ਕੰਮ ਇਹ।
<laughs> ਹੂੰ
ਇਹ ਕੰਮ ਵੇਖੋ ਲੋਕਾਂ ਨੂੰ ਚਾਹੀਦਾ ਕੀ ਆ?
ਹੂੰ ਸਕੂਨ ਭਰੀ ਜ਼ਿੰਦਗੀ।
ਸਕੂਨ ਭਰੀ ਜ਼ਿੰਦਗੀ। ਕੁਛ ਨਹੀਂ ਲੋਕ ਮੰਗਦੇ ਕਿਸੇ ਸੜਕ ਦਾ, ਪਾਣੀ ਦਾ, ਸਾਰੇ ਮੁੱਦੇ ਮੈਂ ਵੇਖਿਆ ਫਿੱਕੇ ਪੈ ਗਏ ਇਸ ਗਾੜੀ ਜਦੋਂ ਇਹ ਚੀਜ਼ ਚੱਲੀ ਪਈ ਆ ਜੀ ਭੀਖ ਮੰਗਣ ਵਾਲੇ ਭਜਾ ਤੇ।
ਹੂੰ ਹੂੰ ਠੀਕ ਹੈ।
ਮੈਨੂੰ ਮਤਲਬ ਮੈਂ ਸੋਚਿਆ ਨਹੀਂ ਸੀ ਕਿ ਇਸ ਚੀਜ਼ ਨੂੰ ਇੰਨਾ ਲੋਕਾਂ ਨੇ ਡੀਪਲੀ, ਇੰਨਾ ਪਰੇਸ਼ਾਨ ਹੋਏ ਲੋਕ ਇਹਨਾਂ ਚੀਜ਼ਾਂ ਤੋਂ।
ਹੂੰ
ਇਸ ਚੀਜ਼ ਦਾ ਦੂਜੀਆਂ ਸਟੇਟਾਂ 'ਚ ਅਸਰ ਹੋਇਆ ਜਾ ਕੇ,
ਹੂੰ ਬਿਲਕੁਲ।
ਹਰਿਆਣੇ 'ਚ, ਦਿੱਲੀ 'ਚ, ਹਿਮਾਚਲ 'ਚ, ਰਾਜਸਥਾਨ 'ਚ, ਮੱਧ ਪ੍ਰਦੇਸ਼, ਬਿਹਾਰ, ਯੂਪੀ ਤੱਕ ਇਹਨਾਂ ਦਾ ਜਿਹੜਾ ਅਸਰ ਹੋਇਆ ਵਾ ਵੀ ਪੰਜਾਬ ਸਰਕਾਰ ਨੇ ਜਿਹੜਾ ਐਕਸ਼ਨ ਲਿਆ, ਬਹੁਤ ਵੱਡਾ ਐਕਸ਼ਨ ਲਿਆ।
ਹੂੰ ਤੁਸੀਂ ਗੱਲ ਕਹੀ ਵੀ ਰੈਸਟੋਰੈਂਟ ਇਹਨਾਂ ਨੂੰ ਉਡੀਕਦੇ ਨੇ, ਰੈਸਟੋਰੈਂਟ ਕਿਉਂ ਉਡੀਕਦੇ ਆ?
ਬਿਲਕੁਲ
ਮੈਂ ਗੱਲ ਸਮਝ ਗਿਆ ਤੁਸੀਂ ਕਹਿਣ।
ਰੈਸਟੋਰੈਂਟਾਂ ਤੇ ਦੁਕਾਨਾਂ ਦੇ ਬਾਹਰ ਚੱਲਦਾ ਸੀ ਕੰਮ। ਵੇਖੋ ਦੁਕਾਨ ਉੱਥੇ ਪੈਸੇ ਮੰਗਣੇ, ਦੁਕਾਨ ਤੋਂ ਸਮਾਨ ਲੈ ਦਿਓ, ਆਟਾ ਲੈ ਦਿਓ, ਆਟਾ ਲੈ ਤਾ, ਉਹ ਆਟਾ ਫਿਰ ਉੱਥੇ ਚਲ ਗਿਆ, ਦੋ ਸੌ ਦੀ ਢਾਈ ਸੌ ਦੀ ਗੁੱਥੀ ਆਈ, ਡੇਢ ਸੌ ਚ ਵਾਪਸ ਚਲ ਗਈ।
ਹੂੰ ਅੱਛਾ ਜੀ।
ਫੇਰ ਆ ਗਿਆ ਆਟਾ ਲੈ ਦਿਓ, ਉਹ ਫੇਰ ਕਹੀ ਜਾਂਦਾ ਚੱਲ ਯਾਰ ਉਹਨੇ ਕਿਹਾ ਸੀਗਾ ਪੁੰਨ ਕਰ ਲਿਆ ਕਰੋ। ਅੱਜ ਕੱਲ੍ਹ ਜਨਾਨੀਆਂ ਨੂੰ ਨਾ ਵਹਿਮ ਬੜਾ ਵਾ, ਆ ਪਿੱਪਲ ਨੂੰ ਦੁੱਧ ਪਾ ਦੀ, ਹਾਂ ਹਾਂ ਤੇ ਉੱਥੇ ਹਾਂ ਹਾਂ ਬਿਲਕੁਲ ਉੱਥੇ ਦੁੱਧ ਪਾ ਦੀ, ਕਾਲੇ ਕੁੱਤੇ ਨੂੰ ਦੁੱਧ ਪਾ ਦਿਓ, ਉਹ ਗਾਂ ਨੂੰ ਪੇੜਾ ਪਾ ਦਿਓ, ਮਤਲਬ ਹਰ ਕੰਮ ਕੋਈ ਨਾ ਕੋਈ ਦੱਸਣਾ ਵਾ, ਪਿੱਪਲ ਤੇ ਤੇਲ ਪਾਓ ਰਾਤ ਨੂੰ।
ਐਸਟ੍ਰੋਲੋਜਰ ਬਹੁਤ ਪਾਏ ਜਾਂਦੇ ਅੱਜ ਕੱਲ, ਅੱਜ ਕੱਲ ਟ੍ਰੈਂਡ ਵੀ ਆ ਉਹਨਾਂ ਦਾ।
ਕਈ ਇਹ ਵਹਿਮ ਭਰਮ ਆ ਨਾ ਜਿਹੜੇ, ਇਹ ਨੁਕਸਾਨ ਕਰਦੇ ਆ। ਔਰ ਕਈ ਤੇ ਇਹੋ ਜਿਹੇ ਆ ਜਿਹੜੇ ਕਹਿੰਦੇ ਵੀ ਤੁਸੀਂ ਨਾ ਸੋਮਵਾਰ ਨੂੰ ਚਿੱਟੀ ਚੀਜ਼ ਦਾਨ ਕਰੋ, ਉਹ ਫਿਰ ਸੋਮਵਾਰ ਵਾਲੇ ਦਿਨ ਉੱਥੇ ਆਟੇ ਦੀਆਂ ਗੁੱਥੀਆਂ ਜਿਹੜੀਆਂ ਹੁੰਦੀਆਂ ਨਾ, ਉਹ ਹਿਸਾਬ ਲਾ ਲਓ ਜੇ ਦਿਹਾੜੀ 'ਚ ਇੱਕ ਬੰਦੇ ਨੂੰ ਦਸ ਵੀ ਲੈਤੀਆਂ ਤੇ ਪੰਦਰਾਂ ਸੌ ਰੁਪਈਆ ਹੋ ਗਿਆ, ਢਾਈ ਸੌ ਦੀ ਗੁੱਥੀ ਆ, ਸੌ ਰੁਪਈਏ ਚ ਡੇਢ ਸੌ ਚ ਦੁਕਾਨ ਵਾਲੇ ਨੇ ਵਾਪਸ ਲੈ ਲਈ ਢਾਈ ਸੌ ਦੀ ਵੇਚ ਕੇ।
ਹੂੰ
ਉਹ ਦੁਕਾਨਾਂ ਵਾਲਿਆਂ ਦਾ ਵੀ ਕੰਮ ਘਟ ਗਿਆ ਤੇ ਦੁਕਾਨਾਂ ਵਾਲੇ ਜਿਹੜੇ ਇੱਥੋਂ ਦੇ ਕੰਮ ਕਰਦੇ, ਇਹਨਾਂ ਨੂੰ ਅਸੀਂ ਪ੍ਰਸ਼ਾਸਨ ਦੇ ਹਵਾਲੇ ਨਹੀਂ ਕਰਨਾ, ਇਹਨਾਂ ਦੀ ਅਸੀਂ ਸੇਵਾ ਕਰਨੀ ਆ। ਇਹਨਾਂ ਜਿੱਥੇ ਦਰਖਾਸਤ ਦੇਣੀ ਦੇ ਦੇਣ, ਜੋ ਕਰਨਾ ਕਰ ਲੈਣ, ਇਹਨਾਂ ਦੀ ਅਸੀਂ ਸੇਵਾ ਕਰਾਂਗੇ, ਕਿਉਂਕਿ ਬੜਾਵਾ ਇਹ ਦਿੰਦੇ ਨੇ, ਸਰਕਾਰ ਨਹੀਂ ਦਿੰਦੀ ਗਲਤ ਕੰਮ ਨੂੰ ਬੜਾਵਾ, ਇਹ ਲੋਕ ਦਿੰਦੇ ਨੇ।
ਹੂੰ
ਜਿਹੜੇ ਲੋਕ ਉਹਨਾਂ ਦੀ ਪਨਾਹ ਪੁਸ਼ਤੀ ਕਰਦੇ ਨੇ, ਇਹ ਲੋਕ ਉਹਨਾਂ ਨੂੰ ਗਲਤ ਰਸਤਾ ਵਿਖਾਉਂਦੇ ਨੇ, ਉਹ ਲੋਕ ਚੱਲਦੇ ਨੇ, ਕਿਤੇ ਨਾ ਕਿਤੇ ਇਹ ਵੀ ਉਹਨੇ ਬਰੋਬਰ ਦੇ ਭਾਗੀਦਾਰ ਨੇ।
ਹੂੰ
ਇਹਨਾਂ ਨੂੰ ਚੇਤਾਵਨੀ ਦਿੱਤੀ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੇ, ਸਰਕਾਰ ਪ੍ਰਸ਼ਾਸਨ ਨੇ ਚੇਤਾਵਨੀ ਦਿੱਤੀ, ਬੰਦੇ ਬਣ ਜਾਓ, ਇਹ ਕੰਮ ਨਾ ਕਰੋ, ਪਰ ਇਹ ਕਰਦੇ ਨੇ।
ਹੂੰ
ਦੁਕਾਨਾਂ ਵਾਲੇ ਉਡੀਕ ਰਹੇ ਆ, ਵੇਂਹਦੇ ਆ ਵੀ ਕਿੱਥੇ ਚੱਲ ਗਏ ਬੱਚੇ।
ਹੂੰ ਹੂੰ
ਰਣਜੀਤ ਐਵੀਨਿਊ ਜਾਇਓ ਕਿਤੇ, ਉੱਥੇ ਮਤਲਬ ਬੱਚੇ ਨਿੱਕੇ ਨਿੱਕੇ ਬਾਹਰ ਹੁੰਦੇ ਸੀਗੇ, ਬੜਾ ਤੰਗ ਕੀਤਾ ਹੁੰਦਾ ਸੀ ਲੋਕਾਂ ਨੂੰ ਉਹਨਾਂ ਨੇ।
ਹੂੰ।
ਤੇ ਉਹ ਹੁਣ ਤੁਸੀਂ ਵੇਖੋ ਤਿਉਹਾਰ ਵੀ ਆ ਗਏ ਆ ਤੇ ਹੁਣ ਉਤੋਂ ਆ ਕੰਮ ਹੋ ਗਿਆ ਸਰਕਾਰ ਦਾ।
ਲੁਧਿਆਣੇ ਲੁਧਿਆਣੇ ਕ੍ਰਿਸ਼ਨਾ ਮੰਦਿਰ ਹੈਗਾ, ਬੜੀ ਸੰਗਤ ਆਉਂਦੀ ਹੈ ਉੱਥੇ। ਕ੍ਰਿਸ਼ਨਾ ਮੰਦਿਰ ਦੇ ਬਾਹਰ ਲਾਈਨ ਲਾ ਕੇ ਬੈਠੇ ਹੁੰਦੇ ਸੀ। ਇੱਕ ਦਿਨ ਮੈਂ ਕੈਮਰਾਮੈਨ ਨਾਲ ਗਿਆ, ਮੈਂ ਕਿਹਾ ਚੱਲ ਅੱਜ ਦੇਖਦੇ ਆ ਵੀ ਕੀ ਹਿਸਾਬ ਹੈ। ਮੈਨੂੰ ਮੈਨੂੰ ਲੱਭਿਆ ਨਹੀਂ ਕੋਈ।
ਭਾਜੀ ਵੈ ਵੈਸੇ ਤੁਹਾਨੂੰ ਮਹਿਸੂਸ ਹੁੰਦਾ ਨਾ ਕਿਸੇ ਵੇਲੇ ਆਪਾਂ ਨੂੰ, ਮਤਲਬ ਫੀਲ ਹੁੰਦਾ ਨਾ ਵੀ ਯਾਰ ਗਲੀਆਂ 'ਚ ਬੱਚੇ ਛੋਟੇ ਛੋਟੇ ਸੜਕਾਂ ਤੇ ਕਿੱਧਰ ਗਏ, ਯਕਦਮ ਹੀ ਮਤਲਬ ਦੋ ਤਿੰਨ ਦਿਨ 'ਚ ਹੀ ਉੱਡ ਗਏ।
ਹੂੰ ਉੱਡ ਗਏ।
ਆਦਤ ਪੈ ਗਈ ਸੀ ਨਾ ਸਾਨੂੰ, ਉਹ ਆਦਤ ਵੇਖੋ ਕਿਸੇ ਵੇਲੇ ਛੁੱਟਦੀ ਟਾਈਮ ਲੱਗਦਾ, ਸਾਨੂੰ ਭੁਲੇਖਾ ਜਿਹਾ ਪੈਂਦਾ ਕਿਸੇ ਵੇਲੇ ਵੀ ਆਹ ਜਾਣ ਵਾਲੇ ਨਹੀਂ ਚੱਲ ਕਿੱਦਾਂ ਗਏ।
ਹੂੰ ਹੂੰ
ਇੱਥੇ ਹੀ ਸ਼ੰਕਾ ਪੈਦਾ ਹੁੰਦੀ ਆ ਵੀ ਤੁਹਾਡੇ ਮੀਡੀਆ ਦੀ ਤਾਕਤ ਔਰ ਡੀਐਨਏ ਦੀ ਤਾਕਤ, ਇਹ ਬੱਚੇ ਇਹਨਾਂ ਦੇ ਨਹੀਂ ਸੀ।
ਹੂੰ ਹੂੰ
ਇੱਥੇ ਕਲੀਅਰ ਹੋ ਜਾਂਦਾ, ਇਹਨਾਂ ਦੇ ਬੱਚੇ ਹੁੰਦੇ ਤੇ ਇਹ ਕਹਿੰਦੇ ਵੀ ਸਾਡੇ ਬੱਚਿਆਂ ਦਾ ਡੀਐਨਏ ਟੈਸਟ ਕਰਾਓ, ਸਾਡੇ ਬੱਚਿਆਂ ਨੂੰ ਪੜ੍ਹਾਓ, ਸਾਨੂੰ ਰੋਜ਼ਗਾਰ ਦਿਓ, ਅਸੀਂ ਮੰਗਦੇ ਨਹੀਂ।
ਹੂੰ ਹੂੰ ਹੂੰ
ਇੱਕ ਵੀ ਬੰਦਾ ਅਗਾੜੀ ਆ ਕੇ ਇਹ ਗੱਲ ਨਹੀਂ ਕਹੀ ਵੀ ਸਾਨੂੰ ਰੋਜ਼ਗਾਰ ਦਿਓ।
ਹੂੰ
ਇੱਕ ਬੰਦੇ ਨੇ ਵੀ ਨਹੀਂ ਕਿਹਾ ਵੀ ਅਸੀਂ ਡੀਐਨਏ ਟੈਸਟ ਕਰਾਉਣਾ।
ਹੂੰ
ਉਹ ਨਿਕਲ ਗਏ ਇੱਥੋਂ ਟ੍ਰੇਨਾਂ ਭਰ ਭਰ ਕੇ।
ਹੂੰ
ਇਹਨਾਂ ਨੇ ਕਿਹੜੀ ਟਿਕਟ ਲੈਣੀ ਹੈ ਜਾਂ ਪੁੱਛਣਾ ਕਿਹਨੇ, ਮਿੰਟੋ ਮਿੰਟ ਨਿਕਲ ਗਏ ਇੱਥੋਂ, ਸਭ ਛੱਡ ਗਏ ਇੱਥੇ ਜੋ ਕੁਝ ਵੀ ਹੈਗਾ ਇਹਨਾਂ ਕੋਲ। ਖਾਲੀ ਝੁੱਗੀਆਂ ਪਈਆਂ, ਅੱਧੇ ਜ਼ਿਆਦਾ ਭੱਜ ਗਏ, ਬਹੁਤ ਝੁੱਗੀਆਂ ਖਾਲੀ ਹੋ ਗਈਆਂ।
ਠੀਕ ਹੈ, ਖਾਲੀ ਹੋ ਗਈ।
ਮੈਂ ਤੁਹਾਨੂੰ ਦੱਸਿਆ ਸਮਾਨ ਇਹਨਾਂ ਕੋ ਕੀ ਸੀ, ਤੁਸੀਂ ਦਿੱਤਾ ਤਾਂ ਉਹ ਲੈ ਜਾਂਦੇ ਵੇਚਣ ਦੇ।
ਸਮਾਨ ਵੇਚੀ ਗੱਲ ਕਿ ਸਮਾਨ ਲੈ ਗਏ? ਤੁਸੀਂ ਦੱਸਿਆ ਤਾਂ ਹੈ ਵੀ ਲੈਪਟਾਪ ਸੀਗਾ, ਐਲਈਡੀ ਸੀਗੀ ਵੀ।
ਦੇਖੋ ਇਹ ਚੀਜ਼ਾਂ ਜਿਹੜੀਆਂ ਨਾ ਮਿੰਟੋ ਮਿੰਟ ਹੀ ਇਕੱਠੀਆਂ ਕਰਦੇ ਆ, ਮਿੰਟੋ ਮਿੰਟ ਹੀ ਲੈ ਜਾਂਦੇ ਆ।
ਹੂੰ
ਲੀੜੇ ਕੱਪੜੇ ਮਾੜੇ ਮੋਟੇ ਜਿਹੜੇ ਹੁੰਦੇ ਉਹ ਛੱਡ ਜਾਂਦੇ ਆ।
ਹੂੰ
ਜਦੋਂ ਇਹੋ ਜਿਹਾ ਕੰਮ ਕੋਈ ਸਰਕਾਰ ਐਕਸ਼ਨ ਲੈਂਦੀ ਨਾ ਵੱਡਾ, ਫਿਰ ਇਹਨਾਂ ਨੂੰ ਹੁੰਦਾ ਵੀ ਦਵਾ ਦਵ ਨਿਕਲ ਜਾਓ, ਕੱਲ ਨੂੰ ਕਾਬੂ ਆ ਗਏ ਤੇ ਸਾਰੀ ਉਮਰ ਜੇਲ੍ਹ 'ਚ ਲੰਘ ਜਾਊਗੀ।
ਹੂੰ
ਸੋ ਸਰਕਾਰ ਬੜੇ ਜ਼ੋਰ ਨਾਲ, ਬੜੀ ਤੇਜ਼ੀ ਦੇ ਨਾਲ ਐਰਕੀ ਹਰਕਤ 'ਚ ਆਈ ਆ ਔਰ ਇਹ ਬੜਾ ਸ਼ਲਾਘਾਯੋਗ ਕਦਮ ਸੀ। ਅੱਜ ਪੂਰੀ ਵਾਹ ਵਾਹ ਹੋ ਰਹੀ ਸਰਕਾਰ ਦੀ ਔਰ ਇਹਦੇ ਵਿੱਚ ਆਪਾਂ ਢਿੱਲ ਨਹੀਂ ਪੈਣ ਦੇਣੀ। ਮੈਂ ਬਹੁਤ ਜਲਦ ਮੈਡਮ ਬਲਜੀਤ ਕੌਰ ਜੀ ਨਾਲ ਮੀਟਿੰਗ ਕਰਨ ਜਾ ਰਿਹਾ ਔਰ ਇਹਦੇ ਵਿੱਚ ਮੈਂ ਨਾਲ ਹੀ ਸਾਰੇ ਡੀਸੀ ਸਾਹਿਬਾਨਾਂ ਨੂੰ ਮਿਲਣਾ ਵਾ।
ਲੋਕੀ ਇਹੀ ਕਹਿ ਰਹੇ ਸੀ ਕਿ ਵੀ ਇਹਨਾਂ ਨੇ ਦੁਬਾਰਾ ਆ ਜਾਣਾ, ਹੁਣ ਨਹੀਂ ਆਣ ਦਿੰਦੇ।
ਨਹੀਂ ਆਉਂਦੇ ਭਾਜੀ, ਮੈਂ ਕਿਹਾ ਸਵਾਲ ਨਹੀਂ ਪੈਦਾ ਹੁੰਦਾ, ਇਹ ਕਿੱਥੋਂ ਆ ਜਾਣਗੇ ਹੁਣ? ਡਾਇਨਾਸੌਰ ਆਏ ਵਾਪਸ ਬਾਅਦ ਚੋਂ, ਇਹ ਵੀ ਨਹੀਂ ਆਉਣਗੇ ਵਾਪਸ ਫਿਰ।